ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਟੇਸਟੀ ਕੁਰਕੁਰੇ ਵਾਲਾ ਪਰੌਂਠਾ ਬਣਾਵਾਂਗੇ। ਕੁਰਕੁਰੇ ਨੂੰ ਤਾਂ ਆਪਾਂ ਖਾਂਦੇ ਹੀ ਰਹਿੰਦੇ ਹਾਂ, ਪਰ ਅੱਜ ਆਪਾਂ ਇਸ ਦਾ ਪਰੌਂਠਾ ਬਣਾਵਾਂਗੇ। ਇਸ ਦਾ ਪਰੌਂਠਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਹੁਣ ਆਪਾਂ ਇਸ ਦਾ ਪਰੌਂਠਾ ਬਣਾ ਲਵਾਂਗੇ। ਇਸ ਦੇ ਲਈ ਆਪਾਂ ਕੁਰਕੁਰੇ ਨੂੰ ਵੇਲਣੇ ਦੇ ਨਾਲ ਹਲਕਾ ਹਲਕਾ ਮੈਸ਼ ਕਰ ਲਵਾਂਗੇ ਜਾਂ ਕੁੱਟ ਲਵਾਂਗੇ, ਜਾਂ ਆਪਾਂ ਇਸ ਨੂੰ ਪੀਸ ਵੀ ਸਕਦੇ ਹਾਂ, ਪਰ ਜੇਕਰ ਆਪਾਂ ਇਸ ਨੂੰ ਪੀਸਾਂਗੇ ਤੇ ਜ਼ਿਆਦਾ ਬਰੀਕ ਹੋ ਜਾਏਗਾ, ਇਸ ਲਈ ਆਪਾਂ ਇਸ ਨੂੰ ਜ਼ਿਆਦਾ ਬਰੀਕ ਵੀ ਨਹੀਂ ਕਰਾਂਗੇ। ਜੇਕਰ ਆਪਾਂ ਇਸ ਨੂੰ ਪੀਸ ਲਵਾਂਗੇ ਤੇ ਜ਼ਿਆਦਾ ਬਰੀਕ ਹੋ ਜਾਏਗਾ, ਆਪਾਂ ਇਸ ਨੂੰ ਦਰਦਰਾ ਜਿਹਾ ਰੱਖ ਲਵਾਂਗੇ। ਹੁਣ ਆਪਾਂ ਕੁਰਕੁਰੇ ਨੂੰ ਦਰਦਰਾ ਜਿਹਾ ਕੁੱਟ ਲਿਆ ਹੈ। ਇਸ ਦੇ ਨਾਲ ਪਰੌਂਠੇ ਦੇ ਵਿੱਚੋਂ ਇਸ ਦਾ ਟੇਸਟ ਵੀ ਵਧੀਆ ਆਏਗਾ। ਇੱਥੇ ਆਪਾਂ ਇੱਕ ਪਿਆਜ਼, ਇੱਕ ਟਮਾਟਰ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ। ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਮਿਰਚਾਂ ਆਪਾਂ ਆਪਣੇ ਹਿਸਾਬ ਨਾਲ ਹੀ ਪਾਵਾਂਗੇ, ਕਿਉਂਕਿ ਕੁਰਕੁਰੇ ਦੇ ਵਿੱਚ ਵੀ ਜ਼ਿਆਦਾ ਮਿਰਚਾਂ ਹੁੰਦੀਆਂ ਨੇ। ਕੁਰਕੁਰਾ ਥੋੜ੍ਹਾ ਤਿੱਖਾ ਹੀ ਹੁੰਦਾ ਹੈ, ਇਸ ਦੇ ਲਈ ਆਪਾਂ ਇਸ ਦੇ ਵਿੱਚ ਮਿਰਚਾਂ ਆਪਣੀ ਮਰਜ਼ੀ ਅਨੁਸਾਰ ਐਡ ਕਰਾਂਗੇ। ਟਿਫਨ ਦੇ ਵਿੱਚ ਬੱਚਿਆਂ ਨੂੰ ਇਹ ਪਰੌਂਠੇ ਬਣਾ ਕੇ ਦੇਵਾਂਗੇ, ਬੱਚਿਆਂ ਨੂੰ ਇਹ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਪਿਆਜ਼ ਨੂੰ ਵੀ ਕੱਟ ਲਵਾਂਗੇ। ਬਰੀਕ ਬਰੀਕ ਕੱਟ ਕੇ ਪਿਆਜ਼ ਨੂੰ ਪਾਵਾਂਗੇ। ਇਸ ਦਾ ਟੇਸਟ ਬਹੁਤ ਹੀ ਵਧੀਆ ਲੱਗਦਾ ਹੈ ਪਰੌਂਠੇ ਦੇ ਵਿੱਚ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅੱਜ ਆਪਾਂ ਬਹੁਤ ਹੀ ਟੇਸਟੀ ਤੇ ਨਵੇਂ ਜਿਹੇ ਤਰੀਕੇ ਦਾ ਪਰੌਂਠਾ ਬਣਾਵਾਂਗੇ। ਪਰੌਂਠਾ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਆਏਗਾ। ਪਿਆਜ਼ ਵਗੈਰਾ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਪਿਆਜ਼ ਜ਼ਿਆਦਾ ਪਾਉਣਾ ਹੋਏਗਾ ਤਾਂ ਆਪਾਂ ਜ਼ਿਆਦਾ ਵੀ ਪਾ ਸਕਦੇ ਹਾਂ। ਮੈਂ ਇਸ ਦੇ ਵਿੱਚ ਇੱਕ ਪਿਆਜ਼ ਪਾਵਾਂਗੀ।
Recipe ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਹੁਣ ਆਪਾਂ ਸਾਰੇ ਪਿਆਜ਼ ਨੂੰ ਕੱਟ ਲਿਆ ਹੈ। ਜੋ ਪਿਆਜ਼ ਮੋਟਾ ਲੱਗੇਗਾ, ਉਸ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਇੱਕ ਵਾਰ ਇਹ ਕੁਰਕਰਿਆਂ ਵਾਲੇ ਪਰੌਂਠੇ ਬਣਾ ਕੇ ਦੇਖਿਓ ਜੀ, ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਚਟਪਟੇ ਜਿਹੇ ਬਣ ਕੇ ਤਿਆਰ ਹੁੰਦੇ ਨੇ। ਕੱਟੇ ਹੋਏ ਪਿਆਜ਼ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ। ਆਮ ਪਰੌਂਠੇ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ, ਪਰ ਇੱਕ ਵਾਰ ਤੁਸੀਂ ਇਹ ਵੱਖਰੇ ਜਿਹੇ ਤਰੀਕੇ ਦੇ ਪਰੌਂਠੇ ਟਰਾਈ ਕਰਕੇ ਦੇਖਿਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਬਹੁਤ ਹੀ ਜਲਦੀ ਵੀ ਬਣ ਜਾਂਦੇ ਨੇ। ਬੱਚਿਆਂ ਨੂੰ ਕੁਰਕੁਰੇ ਖਾਣਾ ਬਹੁਤ ਪਸੰਦ ਹੁੰਦਾ ਹੈ, ਤਾਂ ਆਪਾਂ ਬੱਚਿਆਂ ਨੂੰ ਉਹਨਾਂ ਦੀ ਮਨਪਸੰਦ ਦੇ ਕੁਰਕਰਿਆਂ ਦੇ ਪਰੌਂਠੇ ਬਣਾ ਕੇ ਦੇ ਸਕਦੇ ਹਾਂ। ਇਸ ਦੇ ਲਈ ਆਪਾਂ ਨੂੰ ਕੋਈ ਅਲੱਗ ਸਟਫਿੰਗ ਤਿਆਰ ਕਰਨ ਦੀ ਜ਼ਰੂਰਤ ਨਹੀਂ ਹੈ। ਬਹੁਤ ਹੀ ਟੇਸਟੀ ਪਰੌਂਠੇ ਬਣ ਕੇ ਤਿਆਰ ਹੋ ਜਾਂਦੇ ਨੇ, ਉਹ ਵੀ ਬਹੁਤ ਹੀ ਘੱਟ ਟਾਈਮ ਦੇ ਵਿੱਚ। ਟਮਾਟਰ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਵੈਸੇ ਤੇ ਟਮਾਟਰ ਪਾਉਣ ਦੇ ਨਾਲ ਇਹ ਪਰੌਂਠੇ ਪਾਣੀ ਛੱਡ ਜਾਂਦੇ ਨੇ, ਪਰ ਆਪਾਂ ਅੱਜ ਇਸ ਤਰੀਕੇ ਦੇ ਨਾਲ ਬਣਾਵਾਂਗੇ। ਤੁਸੀਂ ਵੇਖੋਗੇ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ, ਇਹ ਬਿਲਕੁਲ ਵੀ ਪਾਣੀ ਨਹੀਂ ਛੱਡਣਗੇ। ਆਪਾਂ ਇਸ ਤੇ ਪਲਪ ਤੇ ਬੀਜ ਵਾਲੇ ਹਿੱਸੇ ਨੂੰ ਕੱਢ ਦੇਵਾਂਗੇ ਤੇ ਇਹ ਵਾਲੇ ਟਮਾਟਰ ਨੂੰ ਪਾ ਲਵਾਂਗੇ। ਇਸ ਤਰ੍ਹਾਂ ਸਾਰੇ ਟਮਾਟਰ ਨੂੰ ਬਰੀਕ ਬਰੀਕ ਕੱਟ ਲਵਾਂਗੇ। ਹੁਣ ਆਪਾਂ ਟਮਾਟਰ ਵਗੈਰਾ ਨੂੰ ਸਭ ਨੂੰ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਪਰੌਂਠੇ ਬਣਾ ਲਵਾਂਗੇ। ਇਸ ਦੇ ਲਈ ਇੱਥੇ ਆਪਾਂ ਆਟਾ ਗੁੰਨ ਕੇ ਰੱਖਿਆ ਸੀ। ਵੀਡੀਓ ਲੰਬੀ ਨਾ ਹੋ ਜਾਵੇ, ਇਸ ਦੇ ਲਈ ਮੈਂ ਆਟਾ ਪਹਿਲਾਂ ਤੋਂ ਹੀ ਗੁੰਨ ਕੇ ਰੱਖਿਆ ਸੀ।
ਸੁੱਕਾ ਆਟਾ ਲਗਾ ਕੇ ਪੇੜਾ ਕਰ ਲਵਾਂਗੇ। ਆਪਾਂ ਬੱਚਿਆਂ ਨੂੰ ਇਸ ਤਰੀਕੇ ਦੇ ਨਵੇਂ-ਨਵੇਂ ਤੇ ਟੇਸਟੀ ਜਿਹੇ ਪਰੌਂਠੇ ਬਣਾ ਕੇ ਟਿਫਨ ਦੇ ਵਿੱਚ ਦੇ ਸਕਦੇ ਹਾਂ। ਇਹ ਪਰੌਂਠਿਆਂ ਨੂੰ ਆਪਾਂ ਵੈਸੇ ਵੀ ਦਹੀਂ ਦੇ ਨਾਲ ਖਾ ਸਕਦੇ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਪਰੌਂਠੇ ਨੂੰ ਪਤਲਾ ਪਤਲਾ ਵੇਲ ਲਵਾਂਗੇ। ਤੁਸੀਂ ਇਸ ਨੂੰ ਅਚਾਰ ਨਾਲ ਖਾਓ, ਦਹੀਂ ਦੇ ਨਾਲ ਖਾਓ, ਚਟਨੀ ਦੇ ਨਾਲ ਖਾਓ, ਇਹ ਹਰ ਤਰ੍ਹਾਂ ਹੀ ਬਹੁਤ ਜ਼ਿਆਦਾ ਟੇਸਟੀ ਲੱਗਣਗੇ। ਹੁਣ ਆਪਾਂ ਇਸ ਤਰੀਕੇ ਦੇ ਨਾਲ ਪਰੌਂਠੇ ਨੂੰ ਵੇਲ ਲਿਆ ਹੈ। ਹੁਣ ਆਪਾਂ ਇਸ ਦੇ ਵਿੱਚ ਕੋਈ ਵੀ ਘਿਓ ਜਾਂ ਬਟਰ ਲਗਾ ਲਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਪਰੌਂਠੇ ਉੱਪਰ ਲਗਾ ਲਵਾਂਗੇ। ਰੈਸਿਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਪਰੌਂਠੇ ਬਣਾ ਕੇ ਦੇਖਿਓ ਜੀ। ਇਹ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਨਗੇ ਤੇ ਜਲਦੀ ਵੀ ਬਣ ਕੇ ਤਿਆਰ ਹੋਣਗੇ। ਚਾਕੂ ਦੇ ਨਾਲ ਆਪਾਂ ਇਸ ਉੱਪਰ ਇੱਕ ਸਾਈਡ ਤੋਂ ਕੱਟ ਲਗਾ ਲਵਾਂਗੇ। ਇਸ ਤਰ੍ਹਾਂ ਹਲਕਾ ਜਿਹਾ ਕੱਟ ਲਗਾ ਲਵਾਂਗੇ। ਫਿਰ ਇਸ ਦੇ ਉੱਪਰ ਆਪਾਂ ਕੱਟ ਕੀਤਾ ਹੋਇਆ ਪਿਆਜ਼ ਰੱਖਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਆਪਾਂ ਇਸ ਉੱਪਰ ਸੈੱਟ ਕਰ ਦੇਵਾਂਗੇ। ਇਸ ਦੇ ਨਾਲ ਹੀ ਆਪਾਂ ਟਮਾਟਰ ਰੱਖਾਂਗੇ। ਹਰੀਆਂ ਮਿਰਚਾਂ ਲਗਾਵਾਂਗੇ। ਇਸ ਦੇ ਇੱਕ ਸਾਈਡ ਹਰੀਆਂ ਮਿਰਚਾਂ ਲਗਾਵਾਂਗੇ। ਤੇ ਹੁਣ ਆਪਾਂ ਇਸ ਉੱਪਰ ਕੁਝ ਮਸਾਲੇ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਰੈੱਡ ਚਿੱਲੀ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ।
ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ। ਤੇ ਹੁਣ ਆਪਾਂ ਇਸ ਉੱਪਰ ਜੋ ਕੁਰਕੁਰੇ ਨੂੰ ਮੈਸ਼ ਕਰਕੇ ਰੱਖਿਆ ਸੀ, ਉਹ ਕੁਰਕੁਰੇ ਲਗਾਵਾਂਗੇ। ਇਹ ਕੁਰਕੁਰੇ ਵਾਲਾ ਬਹੁਤ ਹੀ ਵਧੀਆ ਟੇਸਟੀ ਪਰੌਂਠਾ ਬਣ ਕੇ ਤਿਆਰ ਹੋਏਗਾ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਹ ਪਰੌਂਠੇ ਨੂੰ ਬਣਾ ਕੇ ਖਾ ਸਕਦੇ ਹਾਂ। ਇਸ ਦੇ ਲਈ ਕੋਈ ਆਪਾਂ ਨੂੰ ਅਲੱਗ ਤੋਂ ਸਟਫਿੰਗ ਤਿਆਰ ਕਰਨ ਦੀ ਵੀ ਜ਼ਰੂਰਤ ਨਹੀਂ ਹੈ। ਹੁਣ ਆਪਾਂ ਇਹ ਪਰੌਂਠੇ ਦੇ ਉੱਪਰ ਪਿਆਜ਼ ਵਗੈਰਾ ਤੇ ਕੁੱਟੇ ਹੋਏ ਕੁਰਕੁਰੇ ਨੂੰ ਲਗਾ ਲਿਆ ਹੈ। ਹੁਣ ਆਪਾਂ ਇਸ ਤਰੀਕੇ ਦੇ ਨਾਲ ਇਸ ਨੂੰ ਫੋਲਡ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਪਰੌਂਠੇ ਨੂੰ ਫੋਲਡ ਕਰ ਲਵਾਂਗੇ ਤੇ ਬਹੁਤ ਹੀ ਵਧੀਆ ਕੁਰਕੁਰੇ ਵਾਲਾ ਪਰੌਂਠਾ ਬਣ ਕੇ ਤਿਆਰ ਹੋਏਗਾ। ਸੁੱਕਾ ਆਟਾ ਲਗਾ ਕੇ ਪਰੌਂਠੇ ਨੂੰ ਵੇਲ ਲਵਾਂਗੇ। ਪਰੌਂਠੇ ਨੂੰ ਪਤਲਾ ਪਤਲਾ ਤੇ ਇੱਕਸਾਰ ਵੇਲ ਲਵਾਂਗੇ। ਪਰੌਂਠੇ ਨੂੰ ਵੇਲ ਕੇ ਆਪਾਂ ਇਸ ਉੱਪਰ ਥੋੜ੍ਹਾ ਜਿਹਾ ਕੁਰਕੁਰੇ ਹੋਰ ਲਗਾ ਲਵਾਂਗੇ। ਕੁਰਕੁਰੇ ਲਗਾ ਕੇ ਪਰੌਂਠੇ ਨੂੰ ਦੁਬਾਰਾ ਤੋਂ ਹਲਕਾ ਹਲਕਾ ਵੇਲ ਲਵਾਂਗੇ। ਹੁਣ ਪਰੌਂਠਾ ਵੇਲ ਕੇ ਤਿਆਰ ਹੈ। ਇਸ ਨੂੰ ਆਪਾਂ ਤਵੇ ਉੱਪਰ ਪਕਾ ਲਵਾਂਗੇ। ਪਰੌਂਠੇ ਦੀ ਇਸ ਸਾਈਡ ਨੂੰ ਤਵੇ ਉੱਪਰ ਰੱਖ ਕੇ ਪਹਿਲਾਂ ਪਕਾ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਬਦਲ ਬਦਲ ਕੇ ਤੇ ਨਵੇਂ ਨਵੇਂ ਪਰੌਂਠੇ ਵੀ ਬਣਾ ਕੇ ਖਾ ਸਕਦੇ ਹਾਂ ਤੇ ਥੋੜ੍ਹਾ ਬਦਲਾਅ ਵੀ ਹੋ ਜਾਏਗਾ। ਤੇ ਇਹ ਪਰੌਂਠੇ ਟੇਸਟੀ ਤਾਂ ਬਹੁਤ ਜ਼ਿਆਦਾ ਹੀ ਬਣਦੇ ਨੇ। ਪਰੌਂਠੇ ਦੀ ਸਾਈਡ ਚੇਂਜ ਕਰਕੇ ਘਿਓ ਲਗਾ ਲਵਾਂਗੇ। ਇਹ ਕੁਰਕੁਰੇ ਨੂੰ ਆਪਾਂ ਪਰੌਂਠੇ ਦੇ ਵਿੱਚ ਵੀ ਲਗਾਇਆ ਹੈ ਤੇ ਉੱਪਰ ਵੀ ਲਗਾਇਆ ਹੈ। ਇਸ ਦੇ ਨਾਲ ਹੀ ਬਹੁਤ ਹੀ ਵਧੀਆ ਟੇਸਟ ਆਏਗਾ।
ਦੋਵਾਂ ਸਾਈਡਾਂ ਤੋਂ ਪਰੌਂਠੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਪਰੌਂਠੇ ਦੀ ਇਸ ਸਾਈਡ ਤੇ ਵੀ ਘਿਓ ਲਗਾ ਲਵਾਂਗੇ। ਕਈ ਵਾਰ ਆਪਾਂ ਇੱਕੋ ਤਰ੍ਹਾਂ ਦੇ ਪਰੌਂਠੇ ਖਾ ਕੇ ਬੋਰ ਹੋ ਜਾਂਦੇ ਹਾਂ, ਤਾਂ ਆਪਾਂ ਇਹ ਪਰੌਂਠੇ ਬਣਾ ਕੇ ਖਾ ਸਕਦੇ ਹਾਂ। ਇਹ ਬਣਾਉਣ ਵਿੱਚ ਵੀ ਆਸਾਨ ਨੇ ਤੇ ਟੇਸਟੀ ਵੀ ਬਹੁਤ ਲੱਗਦੇ ਨੇ। ਇਸ ਤੋਂ ਪਹਿਲਾਂ ਵੀ ਅਸੀਂ ਆਪਣੇ ਚੈਨਲ ਤੇ ਕਈ ਹੋਰ ਤਰ੍ਹਾਂ ਦੇ ਪਰੌਂਠਿਆਂ ਦੀ ਰੈਸਪੀ ਸ਼ੇਅਰ ਕੀਤੀ ਹੈ। ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਪਰੌਂਠਿਆਂ ਦੀ ਰੈਸਪੀ ਵੀ ਦੇਖ ਸਕਦੇ ਹੋ ਜੀ। ਤੁਸੀਂ ਵੇਖ ਸਕਦੇ ਹੋ ਇਹ ਪਰੌਂਠੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਆਪਾਂ ਪਰੌਂਠੇ ਦੇ ਵਿੱਚ ਕਾਫੀ ਸਾਰੇ ਪਿਆਜ਼, ਟਮਾਟਰ ਵਗੈਰਾ ਪਾਏ ਨੇ। ਤੁਸੀਂ ਵੇਖ ਸਕਦੇ ਹੋ ਬਿਲਕੁਲ ਵੀ ਬਾਹਰ ਨਹੀਂ ਨਿਕਲੇ। ਬਹੁਤ ਹੀ ਵਧੀਆ ਪਰੌਂਠਾ ਬਣ ਕੇ ਤਿਆਰ ਹੋ ਰਿਹਾ ਹੈ। ਪਰੌਂਠੇ ਨੂੰ ਦੋਵਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਪਕਾ ਲਵਾਂਗੇ। ਠੰਡੇ ਠੰਡੇ ਦਹੀਂ ਦੇ ਨਾਲ ਖਾਓ, ਇਹ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਪਰੌਂਠਾ ਬਣ ਕੇ ਤਿਆਰ ਹੈ, ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਪਰੌਂਠੇ ਨੂੰ ਦਹੀਂ ਦੇ ਨਾਲ ਸਰਵ ਕਰ ਲਵਾਂਗੇ। ਆਪਾਂ ਇਸ ਨੂੰ ਚਾਹ ਦੇ ਨਾਲ, ਅਚਾਰ ਦੇ ਨਾਲ ਜਾਂ ਸੌਸ ਦੇ ਨਾਲ ਕਿਸੇ ਵੀ ਤਰ੍ਹਾਂ ਸਰਵ ਕਰ ਸਕਦੇ ਹਾਂ, ਪਰ ਅੱਜ ਆਪਾਂ ਇਸ ਨੂੰ ਦਹੀਂ ਦੇ ਨਾਲ ਸਰਵ ਕਰਾਂਗੇ। ਟੇਸਟੀ ਪਰੌਂਠੇ ਬਣ ਕੇ ਤਿਆਰ ਨੇ। ਟਮਾਟਰ ਦੇ ਨਾਲ ਤੇ ਪਿਆਜ਼ ਦੇ ਨਾਲ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੁਸੀਂ ਵੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਦਹੀਂ ਦੇ ਨਾਲ ਸਰਵ ਕਰ ਲਵਾਂਗੇ ਪਰੌਂਠੇ ਨੂੰ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਆਖਿਰ ਤੱਕ ਦੇਖਣ ਦੇ ਲਈ ਧੰਨਵਾਦ।